ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਹੈ, ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ, ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ, ਫਿਰ ਇੱਕ ਦਿਨ ਉਹ ਵਕਤ ਆਵੇਗਾ।
ਬੜੀ ਚੜ੍ਹਦੀ ਕਲਾ ਵਾਲੇ ਸਿੰਘ ਬਹਿ ਬਹਿ ਕੇ ਗਏ ਔਰ ਸੁਣਿਆ ਸਾਡੇ ਤੋਂ ਪਹਿਲਾਂ ਜਿਹੜੀ ਗੱਲ ਇਹ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਇਕੱਲੇ ਨੂੰ ਪੂਜੋ, ਬਾਕੀਆਂ ਕੂੜ ਕਬਾੜ ਨੂੰ ਛੱਡੋ। ਇਹ ਦੁਬਿਧਾ ਵਾਲੀਆਂ ਗੱਲਾਂ ਸਟੇਜ ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਸਾਡੇ 'ਚ ਕੋਈ ਮਰਦਾਂ ਵਾਲੀ ਗੱਲ ਹੈ ਤਾਂ ਫਿਰ ਸਾਨੂੰ ਕਲੀਅਰ ਕਰਨੀ ਚਾਹੀਦੀ ਆ ਵੀ ਆਹ ਗ੍ਰੰਥ ਨੂੰ ਛੱਡੋ ਤੇ ਇਹਨੂੰ ਮੰਨੋ। ਦਸਮ ਦੀ ਬਾਣੀ ਸਤਿ ਸ੍ਰੀ ਅਕਾਲ। ਜੇ ਸਾਡੇ ਕੋਲ ਕਲਗੀਧਰ ਪਾਤਸ਼ਾਹ ਦੀ ਬਾਣੀ ਨਾ ਹੋਵੇ, ਸਿੱਖੋ ਅੰਮ੍ਰਿਤ ਸੰਚਾਰ ਕਿਹੜੀਆਂ ਬਾਣੀਆਂ ਪੜ੍ਹੋਗੇ? ਜੇ ਚ ਤਿੰਨ ਬਾਣੀਆਂ ਅੰਮ੍ਰਿਤ ਸੰਚਾਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਦਸਮ ਗ੍ਰੰਥ ਦੀਆਂ ਪੜ੍ਹੀਆਂ ਜਾਂਦੀਆਂ। ਜਿਹੜੀ ਸਿੱਖ ਅਰਦਾਸ ਕਰਦਾ ਉਹ ਦਸਮ ਗ੍ਰੰਥ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਗੁਰੂ ਕੇ ਸਿੱਖੋ, ਇਹੋ ਜਿਹੀਆਂ ਗੱਲਾਂ ਉਦੋਂ ਕਰੋ ਜਦੋਂ ਤੁਹਾਡੀ ਛਾਤੀ 'ਚ ਮਰਦਾਂ ਵਾਲਾ ਦਿਲ ਹੋਵੇ। ਐਵੇਂ ਬੁੱਧਾਂ ਵਾਲੀਆਂ ਗੱਲਾਂ ਕਰਕੇ ਤੇ ਸੰਗਤਾਂ ਨੂੰ ਦੁਬਿਧਾ ਵਿੱਚ ਨਹੀਂ ਪਾਉਣਾ ਚਾਹੀਦਾ।
ਸੋ ਜਿਸ ਤਰ੍ਹਾਂ ਪਹੁੰਚੇ ਹਨ, ਉਹ ਸਤਿਗੁਰੂ ਗਰੀਬ ਨਿਵਾਜ ਆਪਣੀ ਰਚਨਾ ਤੋਂ, ਆਪਣੇ ਪਵਿੱਤਰ ਮੁਖਾਰਬਿੰਦ ਤੋਂ ਆਪ ਦੱਸ ਰਹੇ ਹਨ। ਜਿਹੜਾ ਭਾਈ ਇਸ ਬਾਣੀ ਤੇ ਸ਼ੱਕ ਕਰਦਾ ਜਾਂ ਸਤਿਗੁਰੂ ਜੀ ਦੀ ਕੀਤੀ ਹੋਈ ਤੇ ਨਿਸ਼ਚਾ ਨਹੀਂ ਕਰਦਾ, ਉਸ ਨੂੰ ਨਾਸਤਿਕ ਤੇ ਬੇਮੁਖ ਸਮਝ ਲਵੋ, ਆਪਣੀ ਬੇਮੁਖਤਾ ਪ੍ਰਗਟ ਕਰੇਗਾ, ਹੋਰ ਇਸ ਤੋਂ ਵੱਧ ਕੁਝ ਵਿਗਾੜ ਨਹੀਂ ਸਕੇਗਾ।
ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਹੈ, ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ, ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ, ਫਿਰ ਇੱਕ ਦਿਨ ਉਹ ਵਕਤ ਆਵੇਗਾ।
ਬੜੀ ਚੜ੍ਹਦੀ ਕਲਾ ਵਾਲੇ ਸਿੰਘ ਬਹਿ ਬਹਿ ਕੇ ਗਏ ਔਰ ਸੁਣਿਆ ਸਾਡੇ ਤੋਂ ਪਹਿਲਾਂ ਜਿਹੜੀ ਗੱਲ ਇਹ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਇਕੱਲੇ ਨੂੰ ਪੂਜੋ, ਬਾਕੀਆਂ ਕੂੜ ਕਬਾੜ ਨੂੰ ਛੱਡੋ। ਇਹ ਦੁਬਿਧਾ ਵਾਲੀਆਂ ਗੱਲਾਂ ਸਟੇਜ ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਸਾਡੇ 'ਚ ਕੋਈ ਮਰਦਾਂ ਵਾਲੀ ਗੱਲ ਹੈ ਤਾਂ ਫਿਰ ਸਾਨੂੰ ਕਲੀਅਰ ਕਰਨੀ ਚਾਹੀਦੀ ਆ ਵੀ ਆਹ ਗ੍ਰੰਥ ਨੂੰ ਛੱਡੋ ਤੇ ਇਹਨੂੰ ਮੰਨੋ। ਦਸਮ ਦੀ ਬਾਣੀ ਸਤਿ ਸ੍ਰੀ ਅਕਾਲ। ਜੇ ਸਾਡੇ ਕੋਲ ਕਲਗੀਧਰ ਪਾਤਸ਼ਾਹ ਦੀ ਬਾਣੀ ਨਾ ਹੋਵੇ, ਸਿੱਖੋ ਅੰਮ੍ਰਿਤ ਸੰਚਾਰ ਕਿਹੜੀਆਂ ਬਾਣੀਆਂ ਪੜ੍ਹੋਗੇ? ਜੇ ਚ ਤਿੰਨ ਬਾਣੀਆਂ ਅੰਮ੍ਰਿਤ ਸੰਚਾਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਦਸਮ ਗ੍ਰੰਥ ਦੀਆਂ ਪੜ੍ਹੀਆਂ ਜਾਂਦੀਆਂ। ਜਿਹੜੀ ਸਿੱਖ ਅਰਦਾਸ ਕਰਦਾ ਉਹ ਦਸਮ ਗ੍ਰੰਥ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ।
ਗੁਰੂ ਕੇ ਸਿੱਖੋ, ਇਹੋ ਜਿਹੀਆਂ ਗੱਲਾਂ ਉਦੋਂ ਕਰੋ ਜਦੋਂ ਤੁਹਾਡੀ ਛਾਤੀ 'ਚ ਮਰਦਾਂ ਵਾਲਾ ਦਿਲ ਹੋਵੇ। ਐਵੇਂ ਬੁੱਝਦਾਂ ਵਾਲੀਆਂ ਗੱਲਾਂ ਕਰਕੇ ਤੇ ਸੰਗਤਾਂ ਨੂੰ ਦੁਬਿਧਾ ਵਿੱਚ ਨਹੀਂ ਪਾਉਣਾ ਚਾਹੀਦਾ।
ਸੋ ਜਿਸ ਤਰ੍ਹਾਂ ਪਹੁੰਚੇ ਹਨ, ਉਹ ਸਤਿਗੁਰੂ ਗਰੀਬ ਨਿਵਾਜ ਆਪਣੀ ਰਚਨਾ ਤੋਂ, ਆਪਣੇ ਪਵਿੱਤਰ ਮੁਖਾਰਬਿੰਦ ਤੋਂ ਆਪ ਦੱਸ ਰਹੇ ਹਨ। ਜਿਹੜਾ ਭਾਈ ਇਸ ਬਾਣੀ ਤੇ ਸ਼ੱਕ ਕਰਦਾ ਜਾਂ ਸਤਿਗੁਰੂ ਜੀ ਦੀ ਕੀਤੀ ਹੋਈ ਤੇ ਨਿਸ਼ਚਾ ਨਹੀਂ ਕਰਦਾ, ਉਸ ਨੂੰ ਨਾਸਤਿਕ ਤੇ ਬੇਮੁਖ ਸਮਝ ਲਵੋ। ਆਪਣੀ ਬੇਮੁਖਤਾ ਪ੍ਰਗਟ ਕਰੇਗਾ, ਹੋਰ ਇਸ ਤੋਂ ਵੱਧ ਕੁਝ ਵਿਗਾੜ ਨਹੀਂ ਸਕੇਗਾ।